ਆਜਾ ਜੀ ਜੀ ਨੈਣ ਨਾ ਮਾਰੋ ਇਹਦਾ ਬੰਦ ਕਰਨਾ ਹਾਲ ਵੇਖ ਲੋ ਜੀ ਮੇਰੇ ਵਾਈਫ ਨੂੰ ਧੱਕੇ ਮਾਰੀਆ ਪੁਲਿਸ ਨੇ ਡਾਕਟਰ ਜੀ ਸਾਹਿਬ ਅਸੀ ਕੀਤਾ ਬਲੌਗ ਦਾ ਬਲੌਗ ਮੇਰ ਹੁਣ ਕਿੱਥੇ ਆ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਆਕੇ ਤੱਕ ਲੈ ਆਕੇ ਆ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਰਡਰ ਦਿੱਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਆ ਦੇ ਕੋੜਾ ਕਾਲਮੀ ਵੈਸੇ ਹੀ ਜਾਣ ਨੂੰ ਤਿਆਰ ਹੁਣ ਕਿੱਥੇ ਗਏ ਜੀ ਕਰਨਦੀਪ ਜੀ ਤੁਸੀਂ ਦੋ ਪਿੱਤਾ ਸੀ ਮੇਲਾ ਹਾਂਜੀ ਤੇ ਕਮੇਟੀ ਕੋਲ ਕੀ ਕੀ ਹੋਤੀ ਜਾਣਦੀ ਨਹੀਂ ਨਹੀਂ श्रोमणी अकाली दल सर बिक्रम सिंह सरदार बिक्रम सिंह मिजिया जय सुंदा जयदाबाद जय श्री बृदाबाद जय

ਬਸ ਕਰ ਦੇ ਬਸ ਕਰ ਦੇ ਹੈ